ਲੁਟੇਰਿਆਂ ਵੱਲੋਂ ਫਤਿਹਗੜ ਚੂੜੀਆਂ'ਚ ਕੱਪੜੇ ਦੇ ਵਪਾਰੀ ਘਰ ਮਾਰਿਆ ਪੰਜ ਲੱਖ ਦਾ ਡਾਕਾ, ਪੂਰਾ ਪਰਿਵਾਰ ਅਨੰਦਪੁਰ ਸਾਹਿਬ ਗਿਆ ਸੀ ਮੱਥਾ ਟੇਕਣ। ਬਟਾਲਾ ਪੁਲਿਸ ਅਧੀਨ ਕਸਬਾ ਫਤਿਹਗੜ੍ਹ ਚੂੜੀਆਂ ਦੀ ਵਾਰਡ ਨੰਬਰ ਸੱਤ ਵਿਖੇ ਕੱਪੜੇ ਦੇ ਵਪਾਰੀ ਘਰੋਂ ਚੋਰ ਰਾਤ ਨੂੰ ਪੰਜ ਲੱਖ ਰੁਪਏ ਦੀ ਚੋਰੀ ਕਰਕੇ ਫਰਾਰ ਹੋ ਜਾਣ ਦੀ ਖਬਰ ਹੈ। ਸੁਖਵੰਤ ਸਿੰਘ ਸੁੱਖਾ ਭਾਟੀਆ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਅਤੇ ਉਹਨਾਂ ਦਾ ਚਾਚੇ ਦਾ ਸਾਰਾ ਪਰਿਵਾਰ ਸ਼ਨੀਵਾਰ ਸਤਾਈ ਅਪ੍ਰੈਲ ਨੂੰ ਆਪਣੇ ਘਰ ਤਾਲਾ ਲਗਾ ਕੇ ਸ੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਗਏ ਸੀ ਅਤੇ ਮਗਰੋਂ ਚੋਰ ਕੋਠੀਆਂ ਰਾਹੀਂ ਉਹਨਾਂ ਦੇ ਘਰ ਦਾਖਲ ਹੋਏ ਅਤੇ ਦਰਵਾਜ਼ਿਆਂ ਦੇ ਜਿੰਦਰੇ ਤੋੜ ਕੇ ਕਮਰੇ ਦੇ ਅੰਦਰ ਦਾਖਲ ਹੋ ਕੇ ਅਲਮਾਰੀ ਨੂੰ ਨਕਲੀ ਚਾਬੀ ਲਗਾ ਕੇ ਅੰਦਰ ਪਏ ਪੰਜ ਸੌ ਪੰਜ ਸੌ ਵਾਲੇ ਨੋਟਾਂ ਦੇ ਪੰਜ ਲੱਖ ਰੁਪਏ ਚੋਰੀ ਕਰ ਲਏ, ਜਦ ਕਿ ਸੌ ਸੌ ਵਾਲੇ ਨੋਟ ਦੇ ਪੰਜਾਹ ਹਜ਼ਾਰ ਦੇ ਕਰੀਬ ਰੁਪਏ ਉੱਥੇ ਹੀ ਛੱਡ ਗਏ ਅਤੇ ਅਲਮਾਰੀ 'ਚ ਹੀ ਪਿਆ ਸੋਨਾ ਚੋਰ ਉੱਥੇ ਹੀ ਛੱਡ ਗਏ। ਪੀੜਤ ਸੁਖਵੰਤ ਸਿੰਘ ਦੇ ਚਚੇਰੇ ਭਰਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਚੋਰ ਉਹਨਾਂ ਦੇ ਘਰ ਦੀ ਦੂਸਰੀ ਮੰਜ਼ਿਲ ਤੇ ਵੀ ਗਏ, ਜਿੱਥੇ ਉਹਨਾਂ ਦੇ ਬੰਦੇ ਪੱਖਿਆਂ ਨੂੰ ਚਲਾ ਕੇ ਆਰਾਮ ਨਾਲ ਅਲਮਾਰੀ ਦੀਆਂ ਫੋਲਾ ਫਲਾਈ ਕੀਤੀ, ਪਰ ਕੈਸ਼ ਨਾ ਹੋਣ ਕਾਰਨ ਚੋਰਾਂ ਨੂੰ ਉੱਥੋਂ ਬੇਰੰਗ ਹੀ ਵਾਪਸ ਮੁੜਨਾ ਪਿਆ। ਉਹਨਾਂ ਦੱਸਿਆ ਕਿ ਉਹਨਾਂ ਦੇ ਘਰ ਦੂਜੀ ਵਾਰ ਚੋਰੀ ਹੋਈ ਹੈ ਅਤੇ ਇਸ ਤੋਂ ਪਹਿਲਾਂ ਵੀ ਚੋਰ ਉਹਨਾਂ ਦੇ ਘਰੋਂ ਸੋਨਾ ਚੋਰੀ ਕਰਕੇ ਲੈ ਗਏ ਸਨ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਦੇ ਹੋਏ ਕਿਹਾ ਕਿ ਚੋਰਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ। G B C update ਦੇ ਲਈ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਅਸੀਂ ਸ਼ਨੀਵਾਰ ਅਨੰਦਪੁਰ ਸਾਹਿਬ ਗਏ ਸੀ। ਉੱਪਰੋਂ ਵੀ ਉੱਪਰਲਾ ਪਰਿਵਾਰ, ਨੀਚੇ ਵਾਲੇ ਪਰਿਵਾਰ ਅਸੀਂ ਗਏ ਅਨੰਦਪੁਰ ਸਾਹਿਬ ਜੀ। ਅਤੇ ਜਦੋਂ ਆਏ ਵੇਖਿਆ ਕਿ ਵੀ ਘਰ 'ਚ ਐਂਟਰੀ ਹੋਈ ਅਤੇ ਨਾਲ ਮੇਨ ਗੇਟ ਬਿਲਕੁਲ ਬੰਦ ਸੀ। ਜਿਹੜਾ ਅੰਦਰਲੇ ਗੇਟ 'ਤੇ ਜਿੱਥੇ ਤਾਲਾ ਲੱਗਾ ਹੋਇਆ ਸੀ, ਉਹ ਤਾਲਾ ਬਿਲਕੁਲ ਟੁੱਟਾ ਹੋਇਆ ਸੀ। ਅਸੀਂ ਫਿਰ ਦੂਸਰਾ ਮੇਨ ਗੇਟ ਜਿਹੜਾ ਲੱਕੜ ਵਾਲੇ ਦਰਵਾਜ਼ੇ 'ਤੇ ਉਹਨਾਂ ਨੇ ਦਾਤਰ ਦੂਤਰ ਮਾਰ ਕੇ, ਜੋ ਵੀ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਦਾਤਰ ਦੂਤਰ ਮਾਰ ਕੇ ਅਤੇ ਅੰਦਰੋਂ ਪੰਜ ਲੱਖ ਰੁਪਈਆ ਲੈ ਕੇ, ਪੰਜ ਸਾਢੇ ਪੰਜ ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਕਿ ਚੋਰੀ ਕਰਕੇ। ਫਿਰ ਉਹ ਉੱਪਰ ਗਏ ਨੇ, ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲਾ ਫਲਾਈ ਕੀਤੀ ਹੈ ਵੀ ਚੰਗੇ ਤਰੀਕੇ ਨਾਲ ਅਲਮਾਰੀਆਂ ਫੋਲੀਆਂ, ਉੱਥੋਂ ਉਹਨਾਂ ਨੂੰ ਕੁਛ ਨਹੀਂ ਲੱਭਾ। ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ। ਸਾਨੂੰ ਇੰਨਾ ਪਤਾ ਵਾ ਹੈਗਾ ਘਰ ਦਾ ਬੰਦਾ ਕੋਈ ਭੇਤੀ ਬੰਦਾ ਵਾ, ਜੋ ਵੀ ਹੈ ਲਾਗੇ ਚਾਗੇ ਦਾ ਹੋਏਗਾ, ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਅਸੀਂ ਕਿੱਥੇ ਗਏ ਹਾਂ, ਕੀ ਹੋਇਆ ਵਾ। ਬੜੀ ਤਸੱਲੀ ਨਾਲ ਉੱਥੇ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ। ਸਾਨੂੰ ਪ੍ਰਸ਼ਾਸਨ ਵੱਲੋਂ ਹੁਣ ਇਹੋ ਉਮੀਦ ਹੈ ਵੀ ਉਹ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਅਗਰ ਉਹ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ, ਅਸੀਂ ਹੁਣ ਉੱਪਰ ਤੱਕ ਫਿਰ ਪਹੁੰਚ ਕਰਾਵਾਂਗੇ।
ਠੀਕ। ਹਾਂਜੀ ਭਾਲੇ ਸਾਹਿਬ, ਕਿਸ ਤਰ੍ਹਾਂ ਇਹ ਘਟਨਾ ਵਾਪਰੀ ਤੇ ਕਿੰਨੇ ਪੈਸੇ ਤੁਹਾਡੇ ਚੋਰੀ ਹੋਏ ਹੈ ਜਿਹੜੀ ਰਾਤੀ?
ਦੇਖੋ ਜੀ, ਘਟਨਾ ਇਸ ਤਰ੍ਹਾਂ ਵਾਪਰੀ ਹੈ ਜੀ, ਇੱਕ ਤੇ ਮੇਨ ਗੇਟ ਉਹ ਵੀ ਬੰਦ ਹੈ ਵੱਡਾ, ਤੇ ਇਹ ਵੀ ਮੇਨ ਗੇਟ ਬੰਦ ਹੈ। ਤੇ ਦੇਖੋ, ਚੋਰ ਇੱਧਰੋਂ ਥਾਣੀ ਆਏ ਨੇ, ਇਹ ਉੱਪਰੋਂ ਆ ਕੇ ਤੇ ਉਹਨਾਂ ਨੇ ਇਹ ਮੇਨ ਗੇਟ ਦਾ ਜਿਹੜਾ ਇਹ ਤਾਲਾ ਸੀਗਾ, ਤਾਲਾ ਉਹ ਦੇਖੋ ਟੁੱਟਾ ਹੋਇਆ, ਤੇ ਕਾਲਾ ਤਾਲਾ ਤੋੜ ਕੇ ਤੇ ਅੰਦਰ ਗਏ ਨੇ। ਤੇ ਜਿਹੜਾ ਮੇਨ ਦਰਵਾਜ਼ਾ ਹੈ, ਉਹ ਮੇਨ ਦਰਵਾਜ਼ੇ ਨੂੰ ਉਹਨਾਂ ਨੇ ਕਈ ਛੈਣੀ ਹਥੌੜੀ ਜਾਂ ਕਿਸੇ ਦਾਤਰ ਨਾਲ ਉਹਨਾਂ ਨੇ ਤੋੜ ਕੇ ਤੇ ਆਪਣਾ ਪੰਜ ਸਾਢੇ ਪੰਜ ਲੱਖ ਦੇ ਕਰੀਬ ਕਰੀਬ ਉਹ ਚੋਰੀ ਕਰਕੇ ਲੈ ਕੇ ਗਏ ਨੇ।
ਤੇ ਬਾਕੀ ਘਟਨਾ ਬਹੁਤ ਮਾੜੀ ਹੈ, ਜੋ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਕੰਮ ਕੀਤਾ। ਇਹ ਘਟਨਾ ਦੂਜੀ ਵਾਰੀ ਵਾਪਰੀ ਹੈ ਜੀ।
ਇਸ ਤੋਂ ਪਹਿਲਾਂ ਵੀ?
ਹਾਂਜੀ, ਪਹਿਲੇ ਵੀ ਡੇਢ ਦੋ ਸਾਲ ਡੇਢ ਸਾਲ ਪਹਿਲੇ ਬੱਚੇ ਦਾ ਧੀਮਾਨ ਸੀਗਾ, ਅਸੀਂ ਗਏ ਸੀਗੇ ਉੱਥੇ ਆਪਣਾ ਸੋਨੀ ਪੈਲਸ ਤੇ ਪਿੱਛੋਂ ਡੇਢ ਦੋ ਲੱਖ ਰੁਪਏ ਦਾ ਗਹਿਣਾ ਸੀਗਾ, ਉਹ ਚੋਰੀ ਕਰਕੇ ਲੈ ਗਏ ਸਨ। ਤੇ ਦੂਜੀ ਵਾਰੀ ਇਹ ਹੁਣ ਕੰਮ ਹੋਇਆ ਜਿਹੜਾ ਪੰਜ ਸਵਾ ਪੰਜ ਲੱਖ ਦੇ ਕਰੀਬ ਕਰੀਬ ਜਿਹੜਾ ਕੈਸ਼ ਚੋਰੀ ਕਰਕੇ ਲੈ ਕੇ ਗਏ ਨੇ।
ਇੱਥੇ ਅਹ, ਕਿੰਨੇ ਪਰਿਵਾਰ ਰਹਿੰਦੇ ਤੁਸੀਂ ਘਰ 'ਚ?
ਪਰਿਵਾਰ ਦੇਖੋ ਜੀ, ਇਸ ਟਾਈਮ ਦੋ ਰਹਿੰਦੇ ਨੇ। ਛੋਟਾ ਚਾਚਾ ਜੀ ਦਾ ਬੇਟਾ ਸਰਦਾਰ ਮੋਹਨ ਸਿੰਘ ਭਾਟੀਆ ਜੀ ਦਾ, ਤੇ ਸੂਰਜ ਨਾਂ ਹੈ, ਉਹ ਥੱਲੇ ਰਹਿੰਦਾ ਤੇ ਮੇਰੇ ਵੱਡੇ ਭਾਈ ਸਾਹਿਬ ਨੇ ਜਿਹੜੇ ਉੱਪਰ ਰਹਿੰਦੇ ਨੇ ਸੈਕੰਡ ਫਲੋਰ ਤੇ।
ਅੱਛਾ, ਉੱ- ਉੱਪਰ ਵੀ ਉਹਨਾਂ ਫੁੱਲ ਫਰਾਈ ਕੀਤੀ?
ਉੱਪਰ ਉਹਨਾਂ ਨੇ ਫੁੱਲਾ ਫਰਾਈ ਕੀਤੀ ਹੈ। ਦੂਸਰੇ ਕਮਰੇ ਦਾ ਉਹ ਪੱਖਾ ਚਲਾ ਕੇ ਗਏ ਨੇ, ਆਰਾਮ ਕਰਕੇ ਗਏ ਨੇ ਅੱਧਾ ਪੌਣਾ ਘੰਟਾ, ਚਲੋ ਜਿਸ ਤਰ੍ਹਾਂ ਵੀ ਉਹਨਾਂ ਨੇ ਬੈਠੇ ਖਲੋਤੇ ਨੇ, ਅਲਮਾਰੀਆਂ ਫਰੋਲ ਕੇ ਗਏ ਨੇ।
ਆਰਾਮ ਕਰ
ਸਾਰੀਆਂ ਅਲਮਾਰੀਆਂ 'ਚ ਵੇਖਿਆ ਉਹਨਾਂ ਨੂੰ, ਉਹਨੇ ਉੱਥੇ ਕੱਖ ਨਹੀਂ ਲੱਭਾ। ਥੱਲੇ ਆਪਣਾ ਪੂਰਾ ਆਪਣੀ ਕਾਰਵਾਈ ਕਰਕੇ ਗਏ ਨੇ। ਪੰਜ ਲੱਖ ਰੁਪਏ ਚੋਰੀ ਕਰਕੇ ਲੈ ਗਏ ਨੇ। ਤੇ ਬਾਕੀ ਅਸੀਂ ਤੇ ਕਹਿੰਦੇ ਕਿ ਇਹ ਕਾਰਵਾਈ ਦੇ ਪਿੱਛੇ ਸਾਰੇ ਪੁਲਿਸ ਵਾਲਿਆਂ ਨੂੰ ਅਸੀਂ ਰਾਤੀ ਰਿਪੋਰਟ ਲਿਖਾਈ ਹੈ ਪੌਣੇ ਇੱਕ ਵਜੇ ਨਾਲ, ਤੇ ਇਹ ਕਾਰਵਾਈ ਪੂਰੇ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ। ਨਹੀਂ ਵੀ ਇਹ ਕਾਰਵਾਈ ਅਗਰ ਇਹ ਕਰਨਗੇ ਪੁਲਿਸ ਵਾਲੇ ਤੇ ਫਿਰ ਅਸੀਂ ਉਹ ਉੱਪਰ ਤੱਕ ਵੀ ਜਿਹੜੇ ਅਫਸਰਾਂ ਤੱਕ ਜਿਸ ਤਰ੍ਹਾਂ ਵੀ ਹੋਏਗੀ, ਅਸੀਂ ਚਾਹੁੰਦੇ ਕਿ ਉੱਥੋਂ ਤੱਕ ਕਰੀਏ ਕੰਮ।
ਠੀਕ ਹੈ।
ਇਹ ਜੀ ਅਸੀਂ ਆਏ ਸਾਂ ਆਪਣਾ ਅਨੰਦਪੁਰ ਸਾਹਿਬ ਗਏ ਸਾਂ, ਮੇਲੇ ਦੇ ਦਰਸ਼ਨ ਆਪਣਾ ਕਰਨ ਗਏ ਸਾਂ, ਵਾਪਸ ਆਏ ਹਾਂ ਅਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕਿ ਅੰਦਰ ਆਪਣਾ ਪਿਛਲਾ ਕਮ ਜਾਲੇ ਦੇ ਉਹਦੇ ਦੇ ਤਾਲੇ ਟੁੱਟੇ ਹੋਏ ਨੇ। ਅਤੇ ਫਿਰ ਅੱਗੇ ਆਪਾਂ ਆਏ ਹਾਂ ਜਦੋਂ ਅਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਹੈ ਨਹੀਂ ਸੀ, ਟੁੱਟਿਆ ਪਿਆ ਸੀ ਅਤੇ ਅੰਦਰ ਚੋਰੀ ਹੋਈ ਪਈ ਸੀ ਅੰਦਰ। ਅਤੇ ਹੁਣ ਬਾਕੀ ਆਪਾਂ ਵੇਖਿਆ ਜਦੋਂ ਅੰਦਰ ਕਿ ਕੈਸ਼ ਪੈਸੇ ਹੈ ਨਹੀਂ, ਬਿਲਕੁਲ ਵੀ ਨਹੀਂ ਵਿੱਚ ਹੈਗੇ ਸਾਰੇ।
ਤੇ ਤੁਸੀਂ ਆਣ ਕੇ ਦੇਖਿਆ ਤੁਹਾਡੇ?
ਹਾਂਜੀ, ਜਦੋਂ ਆਏ ਫਿਰ ਦੇਖਿਆ ਜੀ, ਫਿਰ ਜਦੋਂ ਤਾਲੇ ਟੁੱਟੇ ਹੋਏ ਸੀ ਮਗਰਲੇ ਬੰਨੇ ਜੀ।
ਕਿੱਥੇ ਕਿ- ਵੀ ਤਾਲੇ ਟੁੱਟੇ ਸੀ ਸਾਰੇ?
ਮਗਰ ਜਿਹੜਾ ਸਾਡਾ ਰਾਹ ਹੈਗਾ ਨਾ ਪਿਛਲੇ ਉੱਪਰ, ਉਹ ਮਤਲਬ ਉਹਦੇ ਤਾਲੇ ਟੁੱਟੇ ਪਏ ਸੀ ਅਤੇ ਮਗਰ ਸਾਰਾ ਹੀ ਚੋਰੀ ਹੋਇਆ ਪਿਆ ਸੀ ਵਿੱਚੋਂ।
ਹੁਣ ਕੀ ਮੰਗ ਕਰਦੇ?
ਅਸੀਂ ਜੀ ਮੰਗ ਕਰਦੇ ਹਾਂ ਕਿ ਅਸੀਂ ਦਰਖਾਸਤ ਦਿੱਤੀ ਹੈ ਪੁਲਿਸ ਨੂੰ ਜੀ।
ਪੁਲਿਸ ਨੂੰ ਦਰਖਾਸਤ ਦਿੱਤੀ?
ਅਸੀਂ ਮੰਗ ਕਰਦੇ ਹਾਂ ਸਾਡੀ ਤਾਂ ਸੁਣਵਾਈ ਹੋਵੇ ਪਹਿਲਾਂ ਤਾਂ ਸਾਡੀ ਜਲਦੀ ਤੋਂ ਜਲਦੀ ਹੈ, ਮਤਲਬ ਸਾਨੂੰ ਕੀਤਾ ਜਾਵੇ ਕਿ ਇਹ ਇਸ ਬਾਰੇ। ਜੇ ਅਗਰ ਬਾਈ ਚਾਂਸ ਸਾਡੇ ਪੁਲਿਸ ਨਹੀਂ ਇਹ ਸੁਣਦੀ, ਅਸੀਂ ਦਰਖਾਸਤ ਦੇ ਕੇ ਆਏ ਹਾਂ, ਅਸੀਂ ਉੱਚ ਅਫਸਰਾਂ ਤੱਕ ਵੀ ਜਾਵਾਂਗੇ। ਅਸੀਂ ਚੁੱਪ ਕੇ ਨਹੀਂ ਬੈਠਣਾ। ਅਸੀਂ ਇਹ ਚੀਜ਼ ਨੂੰ ਐਤਕੀ ਬਿਲਕੁਲ ਨਹੀਂ ਛੱਡਣਾ ਕਿ ਇਹ ਕੰਮ ਕਿਉਂ ਹੋਇਆ ਗਲਤ, ਇਹ ਤੇਰਾ ਅਸੀਂ ਛੱਡ ਕੱਢ ਕੇ ਛੱਡਣਾ।
ਠੀਕ ਹੈ, ਠੀਕ।